ਬੜੇ ਹੀ ਚਾਵਾਂ ਦੇ ਨਾਲ ਮਾਪਿਆਂ ਨੇ ਆਪਣੀ ਧੀ ਤੋਰੀ ਸੀ। ਹਾਲਾਂਕਿ 6 ਤੋਂ 7 ਸਾਲ ਵਿਆਹ ਨੂੰ ਹੋ ਚੁੱਕੇ ਸੀ ਤੇ ਹੁਣ ਸਹੁਰੇ ਵਾਲਿਆਂ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਹੁਰੇ ਵਾਲਿਆਂ ਦੇ ਵੱਲੋਂ ਕੁੜੀ ਨੂੰ ਮਾਰ ਦਿੱਤਾ ਗਿਆ ਤੇ ਹਸਪਤਾਲ ਦੇ ਵਿੱਚ ਮ੍ਰਿਤਕ ਜੋ ਦੇਹ ਹੈ ਉਹ ਰੱਖ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਹਸਪਤਾਲ ਤੋਂ ਕਾਲ ਜਾਂਦੀ ਹੈ ਪੇਕੇ ਵਾਲਿਆਂ ਨੂੰ ਤੇ ਪੇਕੇ ਵਾਲੇ ਮੌਕੇ ਤੇ ਪਹੁੰਚਦੇ ਨੇ। ਉਸ ਤੋਂ ਬਾਅਦ ਰੱਜ ਕੇ ਗਾ ਵੀ ਪਾਇਆ ਗਿਆ। ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜੇਕਰ ਸਾਡੀ ਕੁੜੀ ਨੂੰ ਨਹੀਂ ਰੱਖਣਾ ਸੀ ਤਾਂ ਸਾਨੂੰ ਦੱਸ ਦਿੰਦੇ, ਅਸੀਂ ਆਪਣੀ ਕੁੜੀ ਰੱਖ ਲੈਂਦੇ, ਲੇਕਿਨ ਮਾਰਨ ਦੀ ਕੀ ਲੋੜ ਸੀ? ਮਾਰਨ ਦੇ ਉਹਨਾਂ ਦੇ ਵੱਲੋਂ ਇਲਜ਼ਾਮ ਇਸ ਕਰਕੇ ਲਗਾਏ ਜਾ ਰਹੇ ਨੇ ਕਿਉਂਕਿ ਕੁੜੀ ਦੇ ਗਲ ਦੇ ਵਿੱਚ ਨਿਸ਼ਾਨ ਪਏ ਹੋਏ ਨੇ। ਦੱਸਿਆ ਇਹ ਜਾ ਰਿਹਾ ਕੁੜੀ ਦੇ ਪਰਿਵਾਰ ਦੇ ਵੱਲੋਂ ਕਿ ਜੋ ਗਲਾ ਆ ਦੱਬ ਕੇ ਉਸ ਨੂੰ ਮਾਰਿਆ ਗਿਆ। ਪਰ ਦੂਜੇ ਪਾਸੇ ਜੇਕਰ ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਲਈ ਤਾਂ ਪੁਲਿਸ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ਖਬਰ ਆ ਰਹੀ ਹੈ ਜਲੰਧਰ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖੀ ਕੁੜੀ ਦੀ ਲਾਸ਼ ਨੂੰ ਲੈ ਕੇ ਲੋਕਾਂ ਨੇ ਭਾਰੀ ਹੰਗਾਮਾ ਕੀਤਾ। ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਜਿੱਥੇ ਪਰਿਵਾਰ ਨੇ ਕੁੜੀ ਦੇ ਕਤਲ ਦਾ ਦੋਸ਼ ਲਗਾਇਆ ਹੈ ਕਿ ਜੋ ਕੁੜੀ ਦੀ ਮਾਸੀ ਹੈ ਸੁਮਨ, ਉਸ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਉਸ ਦੀ ਭਤੀਜੀ ਗੋਰੀ, ਜਿਸ ਦਾ ਕਿ ਵਿਆਹ 7 ਸਾਲ ਪਹਿਲਾਂ ਹੋਇਆ ਸੀ, ਮ੍ਰਿਤਕ ਕੁੜੀ ਦੀ ਇੱਕ ਧੀ ਵੀ ਹੈ ਤੇ ਇੱਕ ਪੁੱਤਰ ਵੀ ਹੈ। ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਕੁੜੀ ਦੇ ਸਹੁਰੇ ਜਿਹੜੇ ਹੈਗੇ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸੀ, ਕੁੱਟਦੇ ਮਾਰਦੇ ਵੀ ਸੀ। ਮ੍ਰਿਤਕ ਕੁੜੀ ਦਾ ਸਹੁਰਾ ਪਰਿਵਾਰ ਫਰੈਂਡਸ ਕਲੋਨੀ ਦੇ ਵਿੱਚ ਰਹਿੰਦਾ ਹੈ। ਪਰਿਵਾਰ ਨੇ ਦੋਸ਼ ਲਗਾਇਆ ਕਿ ਮ੍ਰਿਤਕ ਕੁੜੀ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ। ਪਰਿਵਾਰ ਨੇ ਇਹ ਵੀ ਦੋਸ਼ ਲਗਾਇਆ ਕਿ ਪਹਿਲਾਂ ਸਹੁਰੇ ਪਰਿਵਾਰ ਨੇ ਕੁੜੀ ਦੀ ਲਾਸ਼ ਜਿਹੜੀ ਹੈਗੀ ਸਿਵਲ ਹਸਪਤਾਲ ਦੇ ਵਿੱਚ ਰੱਖੀ ਤੇ ਫਿਰ ਉਸ ਤੋਂ ਬਾਅਦ ਫੋਨ ਕਰਕੇ ਦੱਸਿਆ ਕਿ ਉਸ ਨੇ ਸੁਸਾਈਡ ਕਰ ਲਿਆ ਹੈਗਾ, ਉਸ ਨੇ ਖੁਦਕੁਸ਼ੀ ਕੀਤੀ ਹੈਗੀ, ਜਿਸ ਤੋਂ ਬਾਅਦ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਉੱਤੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਰ ਕਿਸੇ ਦੇ ਵੱਲੋਂ ਜਦ ਮ੍ਰਿਤਕ ਦੇਹ ਲਿਆਂਦੀ ਗਈ ਤਾਂ ਸਾਨੂੰ ਪਹਿਲਾਂ ਇਨਫੋਰਮ ਕਿਉਂ ਨਹੀਂ ਕੀਤਾ ਗਿਆ, ਮ੍ਰਿਤਕ ਦੇਹ ਇਹਨਾਂ ਨੇ ਰੱਖ ਕਿਵੇਂ ਲਈ, ਇਸ ਉੱਤੇ ਵੀ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ। ਤਾਂ ਮੌਕੇ ਉੱਤੇ ਜੋ ਮ੍ਰਿਤਕ ਕੁੜੀ ਆ ਉਸ ਦਾ ਪੂਰਾ ਪਰਿਵਾਰ ਪਹੁੰਚਿਆ ਹੋਇਆ, ਪੇਕਾ ਪਰਿਵਾਰ ਪਹੁੰਚਿਆ ਹੋਇਆ, ਜਿਨ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਚਾਚੀ ਸੁਮਨ, ਜਿਨ੍ਹਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੀ ਕੁਝ ਇਲਜ਼ਾਮ ਲਗਾਏ ਜਾ ਰਹੇ ਨੇ, ਕੀ ਕੁਝ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ, ਇੱਕ ਵਾਰੀ ਤੁਹਾਨੂੰ ਵੀ ਸੁਣਾਉਂਦੇ ਆ।
ਚਲੋ ਸਾਨੂੰ ਨਾ ਵੀ ਮਿਲੂਗੀ ਸਾਲ 6 ਮਹੀਨੇ ਤਾਂ ਅਸੀਂ ਮਤਲਬ ਕਿ ਬਰਦਾਸ਼ਤ ਕਰ ਲਾਂਗੇ।
ਕੀ ਚਾਹੁੰਦੇ ਕੀ ਸੀ?
ਅਸੀਂ ਇਹੀ ਕਹਿੰਦੇ ਸੀ ਆਪਣੇ ਘਰ 'ਚ ਖੁਸ਼ ਰਵੇ।
ਸੀ ਉਹ ਕੀ ਕਹੇ ਕਿ
ਉਹ ਤਾਂ ਉਹਨਾਂ ਨੂੰ ਪਤਾ ਨਹੀਂ, ਹੁਣ ਸਾਨੂੰ ਨਾ ਸਾਨੂੰ ਮਿਲਣ ਦਿੱਤਾ, ਸਾਲ ਹੋ ਗਿਆ।
ਝਗੜਾ ਕਿਸ ਗੱਲ ਦਾ ਸੀ? ਕੋਈ
ਝਗੜਾ ਉਹਨਾਂ ਦਾ ਆਪਸ ਵਿੱਚ ਹੀ ਆ, ਆਪਸ ਵਿੱਚ ਹੀ ਆ।
ਮਾਂ ਜੀ ਮਿਲਣ ਨਹੀਂ ਸੀ ਦਿੰਦੀ ਮੁੰਡੇ ਨੂੰ।
ਮਾਂ ਉਹਦੀ ਜਿਹੜੀ ਉਹਦੀ ਸੱਸ ਆ ਨਾ, ਟੌਰਚਰ ਬਹੁਤ ਕਰਦੀ ਹੁੰਦੀ, ਸਾਰਾ ਟੱਬਰ ਹੀ ਟੌਰਚਰ ਕਰਦਾ ਸੀ। ਹੁਣ ਤਾਂ ਸਾਨੂੰ ਪਤਾ ਹੀ ਨਹੀਂ, ਸਾਲ ਹੋ ਗਿਆ ਸਾਨੂੰ ਮਿਲਣ ਹੀ ਨਹੀਂ ਦਿੱਤਾ। ਸਾਨੂੰ ਜਦ ਰਾਤੀ ਜੇ ਕੋਈ ਗੱਲ ਸੀਗੀ, ਹਫਤਾ ਹੋ ਗਿਆ, ਚਲੋ ਤੁਹਾਡੇ ਘਰ 'ਚ ਝਗੜਾ ਚੱਲਦਾ, ਤੁਸੀਂ ਸਾਨੂੰ ਤੇ ਇੱਕ ਵਾਰੀ ਦੱਸੋ, ਸਾਡੇ ਨਾਲ ਦੱਸਣ ਦਾ ਫਰਜ਼ ਬਣਦਾ ਨਾ ਵੀ ਅਸੀਂ ਆਪਣੀ ਧੀ ਨੂੰ ਘਰ ਲੈ ਆਉਂਦੇ।
ਘਰ ਲੈ ਆਉਂਦੇ।
ਬਸ ਆਹੀ ਗੱਲ ਆ, ਸਾਨੂੰ ਹੋਰ ਕੋਈ ਪਤਾ ਹੀ ਨਹੀਂ ਸਾਲ ਤੋਂ ਵੀ ਕੀ ਕਰਦੇ ਸਾਡੀ ਕੁੜੀ ਨਾਲ, ਕੀ ਨਹੀਂ ਕਰਦੇ।
ਹੁਣ ਵੀ ਸਾਨੂੰ ਲਾਸ਼ ਸਿੱਟ ਗਏ, ਸਾਨੂੰ ਕੁਛ ਨਹੀਂ ਪਤਾ, ਸਾਨੂੰ ਦੱਸਿਆ ਤੱਕ ਨਹੀਂ। ਸਾਨੂੰ ਤਾਂ 9 ਵਜੇ ਪਤਾ ਲੱਗਿਆ, ਉਹਨੇ ਉਹ ਮੁੰਡੇ ਨੇ, ਉਹ ਕੁੜੀ ਦੇ ਘਰ ਵਾਲੇ ਹੀ ਫੋਨ ਕੀਤਾ ਕਿ ਉਹਨੇ ਉਹ ਐਦਾਂ ਹੋ ਗਈ ਹੈ।
ਡੈਥ ਹੋ ਗਈ।
ਹਾਂ।
ਤੇ ਕੋਈ ਜ਼ਖਮ ਵਗੈਰਾ ਵੀ ਹੈਗਾ ਲੜਕੀ ਦੇ ਬੋਡੀ ਦੇ ਕੋਈ ਜਿੱਦਾਂ ਲੱਗੇ?
ਹਾਂ, ਗਲੇ ਘੁੱਟ ਕੇ ਮਾਰੀ ਪਈ ਆ।
ਉਹਨਾਂ ਨੇ ਕਹਿਣਾ ਸੁਸਾਈਡ ਹੈ?
ਹਾਂ, ਉਹਨਾਂ ਨੇ ਇਹ ਕਿਹਾ।
ਕਾਰਨ ਕੋਈ ਨਹੀਂ ਦੱਸਿਆ?
ਹਾਂ, ਨਾ, ਸਾਨੂੰ ਸਿਰਫ ਇਹੀ ਪਤਾ।
ਜਵਾਬ ਦਿਓ, ਜੋ ਡੈਡ ਬੋਡੀ ਲੜਕੀ ਦੇ ਇੱਥੇ ਰੱਖ ਕੇ ਗਏ ਨੇ, ਤੁਹਾਨੂੰ ਨਹੀਂ ਲੱਗਦਾ ਕਿ ਡਾਕਟਰ ਨੂੰ ਪਹਿਲੇ ਪੁਲਿਸ ਨੂੰ ਇਨਫੋਰਮ?
ਹਾਂ, ਡਾਕਟਰ ਦੀ ਗਲਤੀ ਹੈ ਨਾ, ਡਾਕਟਰ ਸਾਨੂੰ ਤਾਂ ਬੁਲਾਉਂਦਾ ਵੀ ਧੀ ਵਾਲੇ ਨੂੰ ਵੀ ਬੁਲਾਓ, ਕੀ ਹੋਇਆ, ਕਿੱਦਾਂ ਰੱਖ ਕਿੱਦਾਂ ਲਈ ਉਹਨਾਂ ਨੇ ਲਾਸ਼, ਕਿੱਦਾਂ ਰੱਖ ਲਈ, ਸਾਨੂੰ ਇਹੀ।
ਤਾਂ ਮਾਪਿਆਂ ਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਪਹਿਲਾਂ ਇਨਫੋਰਮ ਕਰ ਦਿੰਦੇ, ਸਾਨੂੰ ਦੱਸ ਦਿੰਦੇ, ਅਸੀਂ ਆਪਣੀ ਕੁੜੀ ਆਪਣੇ ਕੋਲ ਬੁਲਾ ਲੈਂਦੇ, ਇਦਾਂ ਮਾਰਨ ਦੀ ਲੋੜ ਕੀ ਸੀ? ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਥਾਣਾ ਇੰਚਾਰਜ ਰਾਕੇਸ਼ ਕੁਮਾਰ ਜੋ ਨੇ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਫਿਲਹਾਲ ਮੈਂ ਮੌਕੇ ਤੇ ਪਹੁੰਚਿਆ ਆ, ਸਾਨੂੰ ਜਾਣਕਾਰੀ ਮਿਲੀ ਸੀ ਕਿ ਮ੍ਰਿਤਕ ਦੇਹ ਇੱਥੇ ਪਹੁੰਚੀ ਹੈਗੀ ਤੇ ਜਦੋਂ ਅਸੀਂ ਡੈੱਡ ਬਾਡੀ ਦੇਖੀ ਹੈ ਤੇ ਗਲ ਦੇ ਵਿੱਚ ਨਿਸ਼ਾਨ ਨੇ, ਜਾਪਦਾ ਇਹੀ ਹੈ ਜਿਵੇਂ ਸੁਸਾਈਡ ਕੀਤਾ ਹੋਵੇ, ਪਰ ਅਸੀਂ ਇਸ ਦੀ ਪੁਸ਼ਟੀ ਬਿਲਕੁਲ ਵੀ ਨਹੀਂ ਕਰਦੇ ਕਿਉਂਕਿ ਜਾਂਚ ਪੜਤਾਲ ਹੋਵੇਗੀ, ਕਿਉਂਕਿ ਪੇਕੇ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਦਾ ਕਤਲ ਕੀਤਾ ਗਿਆ, ਤਾਂ ਪੋਸਟਮਾਰਟਮ ਕੀਤਾ ਜਾਵੇਗਾ, ਜਾਂਚ ਪੜਤਾਲ ਕੀਤੀ ਜਾਵੇਗੀ, ਉਸ ਤੋਂ ਬਾਅਦ ਹੀ ਖੁਲਾਸੇ ਹੋਣਗੇ। ਹਾਲਾਂਕਿ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾਣਗੇ, ਜਿਸ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਡੈੱਡ ਬਾਡੀ ਹਸਪਤਾਲ ਦੇ ਵਿੱਚ ਲਿਆਂਦੀ ਗਈ ਉਹਨਾਂ ਦੀ ਪਹਿਚਾਣ ਕੀਤੀ ਜਾ ਸਕੇ ਕਿ ਆਖਰ ਕਿਸ ਦੇ ਵੱਲੋਂ ਡੈੱਡ ਬਾਡੀ ਜਿਹੜੀ ਹੈਗੀ ਹਸਪਤਾਲ ਦੇ ਵਿੱਚੋਂ ਲਿਆਂਦੀ ਗਈ ਹੈ। ਤਾਂ ਤਸਵੀਰ ਜਿਹੜੀ ਹੈ, ਔਰਤ ਦੀ ਤਸਵੀਰ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੱਸਿਆ ਜਾ ਰਿਹਾ ਕਿ 35 ਸਾਲ ਦੀ ਇਹ ਮਹਿਲਾ ਸੀਗੀ ਜਿਸ ਦੀ ਕਿ ਹੁਣ ਮੌਤ ਹੋ ਗਈ ਹੈ। ਕਾਰਨ ਕੀ ਰਹੇ ਨੇ ਇਸ ਦਾ ਪਤਾ ਫਿਲਹਾਲ ਲਗਾਇਆ ਜਾਵੇਗਾ ਜਦੋਂ ਜਾਂਚ ਪੜਤਾਲ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੇ ਜਾਣਗੇ। ਤਾਂ ਤੁਹਾਨੂੰ ਦੱਸ ਦਈਏ ਰਾਕੇਸ਼ ਕੁਮਾਰ ਥਾਣਾ ਇੰਚਾਰਜ ਜੋ ਮੌਕੇ ਤੇ ਪਹੁੰਚੇ ਨੇ, ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾਉਂਦੇ ਆ।
ਮਾਮਲਾ ਇਨਫੋਰਮੇਸ਼ਨ ਮਿਲੀ ਸੀ, ਲੜਕੀ ਇੱਥੇ ਇੱਕ ਐਡਮਿਟ ਮੋਚਰੀ ਚ ਉਹਦੀ ਡੈੱਡ ਬੋਡੀ ਸੀਗੀ। ਗੌਰੀ ਨਾਮ ਉਹਦਾ, ਗੌਰੀ ਵਾਈਫ ਆਫ ਸੁਮਿਤ, 35 ਸਾਲ ਏਜ ਦੱਸ ਰਹੇ ਆ। ਫਰੈਂਡ ਕਲੋਨੀ ਵਿਆਹੀ ਆ। ਫਿਲਹਾਲ ਉਹਦੀ ਬੋਡੀ ਦੇਖਣ ਨੂੰ ਗਲੇ ਤੇ ਨਿਸ਼ਾਨ ਹੈਗਾ ਉਹਦਾ ਹੈਂਗਿੰਗ ਦਾ। ਬਾਕੀ ਉਹਦੇ ਪਰਿਵਾਰ ਵਾਲੇ ਐਲੀਗੇਸ਼ਨ ਲਾ ਰਹੇ ਵੀ ਉਹਦੇ ਸਹੁਰੇ ਪਰਿਵਾਰ ਤੰਗ ਕਰਦਾ ਸੀ ਉਹ। ਬਾਕੀ ਉਹਨਾਂ ਦੀ ਸਟੇਟਮੈਂਟ ਲਿਖ ਕੇ ਦੇਖਦੇ ਆ, ਸਟੇਟਮੈਂਟ ਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰਦੇ ਆ।
ਲਾਸ਼ ਸੁੱਟ ਕੇ ਗਏ ਜੀ ਉੱਥੇ?
ਡੈਥ ਕਦੋਂ ਹੋਈ ਹੈ?
ਆ ਤੁਸੀਂ ਦੱਸ ਦਿਓ।
ਹਾਂਜੀ, ਸੀਸੀਟੀਵੀ 'ਚ ਆ ਗਿਆ ਹੋਣਾ ਜੀ ਉੱਥੇ।
ਡੈਥ ਕਦੋਂ ਹੋਈ?
ਡੈਥ ਦੇਖਦੇ ਆ, ਮੈਂ ਤਾਂ ਆਇਆ ਹੀ ਅੱਜ ਜੀ। ਡੈਥ ਪਤਾ ਕਰਨਾ ਪੈਣਾ ਕਦੋਂ ਕਦੋਂ।
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.